ਹਾਂਜੀ ਪਿਆਰੇ ਵਿਦਿਆਰਥੀਓ, ਅੱਜ ਆਪਾਂ ਆਪਣੀ ਸਜੀਵਾਂ ਵਿੱਚ ਸਾਹ ਕਿਰਿਆ ਜਿਹੜਾ ਲੈਸਨ ਹੈ, ਉਹਦੀ ਆਪਾਂ ਅੱਜ ਆਪਾਂ ਕਿਰਿਆ ਕਰਾਂਗੇ। ਕਿਰਿਆ ਕੀ ਹੈ ਵੀ ਅਸੀਂ ਸਾਹ ਰਸਤੇ ਕੀ ਬਾਹਰ ਕੱਢਦੇ ਹਾਂ, ਆਪਾਂ ਸਾਰਿਆਂ ਨੂੰ ਪਤਾ ਹੈ, ਠੀਕ। ਇੱਕ ਆਪਣੇ ਕੋਲ ਆਕਸੀਜਨ ਤੇ ਕਾਰਬਨ ਡਾਈਆਕਸਾਈਡ ਹੁੰਦੀ ਹੈ। ਜਿਹੜੀ ਆਕਸੀਜਨ ਹੈ, ਉਹ ਆਪਾਂ ਨੂੰ ਜਿਉਂਦੇ ਰਹਿਣ ਵਾਸਤੇ ਆਪਾਂ ਨੂੰ ਲੋੜ ਹੈ, ਠੀਕ। ਜਦੋਂ ਆਪਾਂ ਸਾਹ ਲੈਂਦੇ ਹਾਂ, ਆਪਣੇ ਅੰਦਰ ਕੀ ਜਾਂਦੀ ਹੈ? ਆਕਸੀਜਨ। ਜਦੋਂ ਆਪਾਂ ਸਾਹ ਬਾਹਰ ਕੱਢਦੇ ਹਾਂ ਤਾਂ ਆਪਾਂ ਕੀ ਬਾਹਰ ਕੱਢਦੇ ਹਾਂ? Carbon dioxide. ਇਹਦੀ ਆਪਾਂ ਨੇ ਆਪਣੇ ਐਕਟੀਵਿਟੀ ਕਰਕੇ ਦੇਖਣੀ ਹੈ ਔਰ ਇਹਦੀ ਕਿਰਿਆ ਕਰਨ ਦੇ ਦੌਰਾਨ ਆਪਾਂ ਨੂੰ ਜਿਹੜਾ ਜਿਹੜਾ ਸਮਾਨ ਚਾਹੀਦਾ ਹੈ, ਉਹਦੇ ਵਾਸਤੇ ਆਪਾਂ ਨੂੰ ਪਹਿਲਾਂ ਤਾਂ ਲਾਈਮ ਵਾਟਰ ਚਾਹੀਦਾ ਹੈ, ਚੂਨੇ ਦਾ ਪਾਣੀ, ਜਿਹਨੂੰ ਪੰਜਾਬੀ 'ਚ ਕੀ ਕਹਿੰਦੇ ਨੇ? ਚੂਨੇ ਦਾ ਪਾਣੀ, ਠੀਕ। ਚੂਨੇ ਦਾ ਪਾਣੀ, ਕੈਲਸ਼ੀਅਮ ਹਾਈਡਰੋਕਸਾਈਡ, ਸਮਝ ਲੱਗੀ? ਇੱਕ ਚੂਨੇ ਦਾ ਪਾਣੀ, ਦੂਜਾ ਆਪਾਂ ਨੂੰ ਚਾਹੀਦਾ ਇਹ ਚ ਬੀਕਰ, ਠੀਕ। ਤੇ ਬੀਕਰ ਤੋਂ ਬਾਅਦ ਆਪਾਂ ਨੂੰ ਇਹਦੇ ਵਿੱਚ ਚਾਹੀਦੀ ਹੈ ਇੱਕ ਸਟ੍ਰਾ, ਜਿਹਦੇ ਰਾਹੀਂ ਆਪਾਂ ਫੂਕ ਮਾਰਾਂਗੇ, ਠੀਕ ਹੈ। ਤੇ ਇਹਨੂੰ ਢੱਕਣ ਵਾਸਤੇ, ਇਹਨੂੰ ਕਵਰ ਕਰਨ ਵਾਸਤੇ ਆਪਾਂ ਨੂੰ ਇੱਕ ਗੋਲ ਗੱਤੇ ਦਾ ਆਪਾਂ ਨੇ ਬਣਾ ਲੈਣਾ, ਠੀਕ। ਹੁਣ ਆਪਾਂ ਕੀ ਕਰਾਂਗੇ? ਇਹ ਐਕਟੀਵਿਟੀ ਪਰਫਾਰਮ ਕਰਾਂਗੇ, ਠੀਕ। ਆਪਾਂ ਨੇ ਐਕਟੀਵਿਟੀ ਪਰਫਾਰਮ ਕਿਵੇਂ ਕਰਨੀ ਹੈ? ਇਹਦੇ ਵਿੱਚ ਆਪਾਂ ਨੂੰ ਚੂਨੇ ਦਾ ਪਾਣੀ ਪਾਉਣਾ ਹੈ। ਚੂਨੇ ਦਾ ਪਾਣੀ ਪਾ ਕੇ ਆਪਾਂ ਨੇ ਸਟ੍ਰੋ ਦੇ ਰਾਹੀਂ ਇਹਨੂੰ ਪੂਰਾ ਬੰਦ ਕਰਕੇ ਫੂਕਾਂ ਮਾਰਨੀਆਂ ਨੇ। ਆਪਾਂ ਨੇ ਇਸ ਵਿੱਚ ਉਦੋਂ ਤੱਕ ਫੂਕ ਮਾਰਦੇ ਰਹਿਣਾ ਜਦੋਂ ਤੱਕ ਚੂਨੇ ਦਾ ਪਾਣੀ ਦੁਧੀਆ ਨਹੀਂ ਹੋ ਜਾਂਦਾ, ਠੀਕ। ਚੂਨੇ ਦਾ ਪਾਣੀ ਦੁਧੀਆ ਹੋਣ ਦਾ ਕਾਰਨ ਹੀ ਕੀ ਹੈ ਵੀ ਇਹਦੇ 'ਚ ਆਪਾਂ ਨੇ ਕਾਰਬਨ ਡਾਈਆਕਸਾਈਡ ਅੰਦਰ ਪਾਈ ਹੈ, ਠੀਕ। ਚੂਨੇ ਦਾ ਪਾਣੀ ਕਾਰਬਨ ਡਾਈਆਕਸਾਈਡ, ਜਦੋਂ ਚੂਨੇ ਦਾ ਪਾਣੀ ਕਾਰਬਨ ਡਾਈਆਕਸਾਈਡ ਨਾਲ ਕਿਰਿਆ ਕਰਦਾ ਹੈ, ਤਾਂ ਚੂਨੇ ਦਾ ਪਾਣੀ ਕੀ ਹੋ ਜਾਂਦਾ? ਦੁਧੀਆ ਹੋ ਜਾਂਦਾ ਹੈ। ਉਹ ਕੀ ਬਣ ਜਾਂਦਾ ਹੈ? Calcium carbonate. ਕੀ ਬਣਦਾ? Calcium carbonate. ਚਲੋ ਹੁਣ ਆਪਾਂ ਕਿਰਿਆ ਕਰਾਂਗੇ। ਦੇਖੋ, ਮੈਂ ਹੁਣ ਚੂਨੇ ਦਾ ਪਾਣੀ ਇਹਦੇ ਚ ਪਾਉਂਗਾ, ਠੀਕ। ਆਪਾਂ ਨੇ ਕੀ ਲਿਆ? ਚੂਨੇ ਦਾ ਪਾਣੀ। ਹੁਣ ਇਹਨੂੰ ਕੀ ਕਰਨਾ ਹੈ? ਆਪਾਂ ਨੇ ਇਹਦੇ ਵਿੱਚ ਇਹਨੂੰ ਪੂਰੀ ਚੰਗੀ ਤਰ੍ਹਾਂ ਢੱਕ ਦੇਣਾ ਹੈ। ਔਰ ਚੰਗੀ ਤਰ੍ਹਾਂ ਢੱਕ ਕੇ ਇਹ 'ਚ ਆਪਾਂ ਨੇ ਫੂਕਾਂ ਮਾਰਨੀਆਂ ਨੇ ਉਹਨਾਂ ਤੱਕ ਜਿੰਨੇ ਦੇ ਜਿੰਨਾ ਤੱਕ ਚੂਨੇ ਦਾ ਪਾਣੀ ਕੀ ਨਹੀਂ ਹੋ ਜਾਂਦਾ? ਦੁਧੀਆ। ਆ ਲਓ, ਚਲੋ ਧਿਆਨ ਨਾਲ ਸਾਰਿਆਂ ਨੇ ਨੋਟ ਕਰੋ। ਆ ਦੇਖ, ਤੁਸੀਂ ਦੇਖ ਸਕਦੇ ਹੋ ਧਿਆਨ ਨਾਲ, ਇਹ ਕੀ ਹੋ ਗਿਆ? ਦੁਧੀਆ, ਚਿੱਟੇ ਰੰਗ ਦਾ, ਠੀਕ। ਇਸ ਕਿਰਿਆ ਤੋਂ ਆਪਾਂ ਕੀ ਸਿੱਧ ਹੁੰਦਾ ਹੈ ਵੀ ਅਸੀਂ ਸਾਹ ਰਸਤੇ ਕੀ ਬਾਹਰ ਕੱਢਦੇ ਹਾਂ? Carbon dioxide. ਇਹ ਕੀ ਬਣ ਗਿਆ ਹੁਣ? Calcium carbonate, ਠੀਕ।